ਇੱਥੇ ਜੀ ਮਹਾਰਾਜ ਜਿਹੜਾ ਦਰਬਾਰ ਹੈ ਮਹਾਰਾਜ ਦਾ, ਜਿੱਥੇ ਪ੍ਰਕਾਸ਼ ਕੀਤਾ ਆਪਾਂ, ਇਸ ਜਗ੍ਹਾ ਤੇ ਭਾਈ ਗੁਰਦਾਸ ਜੀ ਜਿਹੜੇ ਉਹ ਅਕਾਲ ਚਲਾਣਾ ਕੀਤਾ ਉਹਨਾਂ ਨੇ। ਮਹਾਰਾਜ Guru Amardas Ji ਦਾ ਇਹ ਘਰ ਹੀ ਚੁਬਾਰਾ ਸਾਹਿਬ, ਤੇ ਉਹਨਾਂ ਨੇ ਕਿਹਾ ਵੀ ਆਪਾਂ ਬੇਟੀ ਦਾ ਰਿਸ਼ਤਾ ਕਰਨਾ ਵਾ ਬੀਬੀ ਭਾਨੀ ਜੀ ਦਾ, ਤੇ ਸਿੰਘਾਂ ਨੂੰ ਕਹਿੰਦੇ ਵੀ ਕੋਈ ਲੜਕਾ ਦੇਖੋ। ਤੇ ਇਸ ਟਾਈਮ ਤੇ Guru Ramdas Ji ਨਾ ਭਾਈ ਜੇਠਾ ਜੀ ਇਹ ਖੂਹ ਦੇ ਉੱਪਰ ਬੈਠੇ ਸਨ, ਤੇ ਉਹਨਾਂ ਸਿੰਘਾਂ ਕਿਹਾ ਜੀ ਉਹ ਜਿਹੜਾ ਲੜਕਾ ਖੂਹ ਦੇ ਉੱਪਰ ਬੈਠਾ ਵਾ ਸੇਵਾ ਕਰਦਾ, ਵੀ ਓਡਾ ਕੁ ਲੜਕਾ ਠੀਕ ਆ? ਉਹ ਕਹਿੰਦੇ ਵੀ ਇਹੋ ਹੀ ਠੀਕ ਆ। ਇੱਥੇ ਖੂਹ ਤੇ ਸੰਗਤਾਂ ਨੂੰ ਉਸ ਟਾਈਮ ਤੇ ਜਲ ਨਾਲ ਛਕਾਉਂਦੇ ਹੁੰਦੇ ਸੀ ਨਾ, ਨਾਲੇ ਜਲ ਛਕਾਉਣਾ, ਨਾਲੇ ਘੁੰਗਣੀਆਂ ਦਾ ਪ੍ਰਸ਼ਾਦ ਜਿਹੜਾ ਉਹ ਦਿੰਦੇ ਹੁੰਦੇ ਸੀ। ਤੇ ਗੁਰਦੁਆਰਾ ਖੂਹ ਸਾਹਿਬ ਦੇ ਨਾਂ ਤੇ ਇਤਿਹਾਸ ਗੁਰਦੁਆਰਾ ਖੂਹ ਸਾਹਿਬ ਹੋ ਗਿਆ। ਤਨ ਖੂਹ ਆ ਜੀ, Guru Amardas Ji ਦੇ ਟਾਈਮ ਦਾ ਖੂਹ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਖੂਹ ਸਾਹਿਬ ਵਿਖੇ, ਤਾਂ ਦੱਸ ਦਈਏ ਕਿ ਜਿੱਥੇ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਮਨਾਉਣ ਵਾਸਤੇ ਜੋ ਸੰਗਤਾਂ ਦੂਰ ਦਰਾਜੇ ਤੋਂ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਪਹੁੰਚ ਰਹੀਆਂ ਨੇ, ਤਾਂ ਉੱਥੇ ਹੀ ਨਾਲ ਦੀ ਨਾਲ ਗੁਰਦੁਆਰਾ ਖੂਹ ਸਾਹਿਬ ਜਾਂ ਗੁਰਦੁਆਰਾ ਚੁਬਾਰਾ ਸਾਹਿਬ ਵਿਖੇ ਵੀ ਆ ਕੇ ਦਰਸ਼ਨ ਦਿਦਾਰੇ ਕਰਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਅੱਜ ਅਸੀਂ ਤੁਹਾਨੂੰ ਗੁਰਦੁਆਰਾ ਖੂਹ ਸਾਹਿਬ ਜੀ ਦਾ ਇਤਿਹਾਸ ਜ਼ਰੂਰ ਜਾਣੂ ਕਰਾਵਾਂਗੇ। ਸਾਡੇ ਨਾਲ ਗ੍ਰੰਥੀ ਸਿੰਘ ਜੀ ਮੌਜੂਦ ਹੈਗੇ ਨੇ, ਭਾਈ ਮਨਜੀਤ ਸਿੰਘ ਜੀ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਸੰਗਤ ਦੇਖ ਰਹੀ ਆ ਗੁਰੂ ਘਰ ਦਾ ਕੀ ਇਤਿਹਾਸ ਹੈ, ਇਸ ਨਾਲ ਜ਼ਰੂਰ ਜਾਣੂ ਕਰਾਓ।
ਵਾਹਿਗੁਰੂ ਜੀ ਕੀ ਫਤਿਹ। ਇੱਥੇ ਜੀ ਮਹਾਰਾਜ ਜਿਹੜਾ ਦਰਬਾਰ ਹੈ ਮਹਾਰਾਜ ਦਾ, ਜਿੱਥੇ ਪ੍ਰਕਾਸ਼ ਕੀਤਾ ਆਪਾਂ, ਇਸ ਜਗ੍ਹਾ ਤੇ ਭਾਈ ਗੁਰਦਾਸ ਜੀ ਜਿਹੜੇ ਉਹ ਅਕਾਲ ਚਲਾਣਾ ਕੀਤਾ ਉਹਨਾਂ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਲਿਖਾਈ ਕੀਤੀ। ਇਹ ਜਗ੍ਹਾ ਤੇ ਜਿਹੜਾ ਖੂਹ ਆ, ਇੱਥੇ ਖੂਹ ਤੇ Guru Ramdas Ji ਛੋਟੀ ਅਵਸਥਾ ਦੇ ਵਿੱਚ ਜਦੋਂ ਉਹਨਾਂ ਦੇ ਮਾਤਾ ਪਿਤਾ ਚਲਾਣਾ ਕਰਕੇ ਲਾਹੌਰ ਦੇ ਵਿੱਚ ਸੱਤ ਸਾਲ ਦੀ ਉਮਰ ਦੇ ਵਿੱਚ ਨਾਨੀ ਦੇ ਨਾਲ ਪਿੰਡ ਬਾਸਰਕੇ ਆਏ, ਇੱਥੇ ਮੁੜ ਕੇ ਆਉਂਦੇ ਰਹੇ। ਜਦੋਂ ਉਸ ਟਾਈਮ ਤੇ ਬਾਉਲੀ ਸਾਹਿਬ ਦੀ ਸੇਵਾ ਚੱਲਦੀ, ਨਾਲ ਉਹਨਾਂ ਸੇਵਾ ਕਰਨੀ, ਨਾਲ ਇੱਥੇ ਸੰਗਤਾਂ ਨੂੰ ਜਲ ਛਕਾਉਣਾ, ਨਾਲ ਘੁੰਗਣੀਆਂ ਦਾ ਪ੍ਰਸ਼ਾਦ ਜਿਹੜਾ ਉਹ ਸੰਗਤਾਂ ਨੂੰ ਵਰਤਾਉਣਾ। ਇਹ ਟਾਈਮ ਤੇ ਇੱਥੇ ਬੈਠਿਆਂ ਬੈਠਿਆਂ ਜਦੋਂ ਮਹਾਰਾਜ Guru Amardas Ji ਦਾ ਇਹ ਘਰ ਹੀ ਚੁਬਾਰਾ ਸਾਹਿਬ, ਤੇ ਉਹਨਾਂ ਨੇ ਕਿਹਾ ਵੀ ਆਪਾਂ ਬੇਟੀ ਦਾ ਰਿਸ਼ਤਾ ਕਰਨਾ ਵਾ ਬੀਬੀ ਭਾਨੀ ਜੀ ਦਾ, ਤੇ ਸਿੰਘਾਂ ਨੂੰ ਕਹਿੰਦੇ ਵੀ ਕੋਈ ਲੜਕਾ ਦੇਖੋ। ਤੇ ਇਸ ਟਾਈਮ ਤੇ Guru Ramdas Ji ਨਾ ਭਾਈ ਜੇਠਾ ਜੀ ਇਹ ਖੂਹ ਦੇ ਉੱਪਰ ਬੈਠੇ ਸਨ, ਤੇ ਉਹਨਾਂ ਸਿੰਘਾਂ ਕਿਹਾ ਜੀ ਉਹ ਜਿਹੜਾ ਲੜਕਾ ਖੂਹ ਦੇ ਉੱਪਰ ਬੈਠਾ ਵਾ ਸੇਵਾ ਕਰਦਾ, ਵੀ ਓਡਾ ਕੁ ਲੜਕਾ ਠੀਕ ਆ? ਉਹ ਕਹਿੰਦੇ ਵੀ ਇਹੋ ਹੀ ਠੀਕ ਆ। ਉੱਥੋਂ ਇਹਨਾਂ ਨੂੰ ਇਹਨੂੰ ਪਸੰਦ ਕਰਕੇ ਮਹਾਰਾਜ ਨੇ ਫਿਰ ਇਹਨਾਂ ਨੂੰ ਸ਼ਾਦੀ ਕਰਕੇ ਫਿਰ ਇਹਨਾਂ ਦੇ ਇਹਨਾਂ ਦੇ ਇਮਤਿਹਾਨ ਲਾਏ, ਥੜੇ ਬਣਾਏ ਬਾਉਲੀ ਸਾਹਿਬ ਦੇ ਲਾਗੇ, ਥੜਿਆਂ ਦੇ ਵਿੱਚੋਂ ਸੇਵਾ ਚੋਂ ਪਾਸ ਹੋ ਕੇ ਫਿਰ ਇਹਨਾਂ ਨੂੰ ਗੁਰਿਆਈ ਮਿਲੀ। ਗੁਰਿਆਈ ਦੇ ਕੇ ਫਿਰ ਇਹਨਾਂ ਨੂੰ amritsar ਦਰਬਾਰ ਸਾਹਿਬ ਭੇਜਿਆ। ਉੱਥੇ ਜਾ ਕੇ ਉਹਨਾਂ ਨੇ ਸ਼ਹਿਰ ਵਸਾਇਆ amritsar ਸਾਹਿਬ। ਅਕਾਲ ਚਲਾਣਾ ਭਾਈ ਗੁਰਦਾਸ ਜੀ, ਖੂਹ ਸ੍ਰੀ Guru Ramdas Ji. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਕਿ ਲੱਖਾਂ ਦੀ ਤਾਦਾਦ ਸੰਗਤ ਜੋ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਆ ਰਹੀ ਹੈ ਜਾਂ ਗੁਰਦੁਆਰਾ ਆਪਾਂ ਕਹਿ ਸਕਦੇ ਹਾਂ ਕਿ ਜਿਹਨੇ ਨਾਲ ਦੇ ਘਰ ਦੇ ਗੁਰਦੁਆਰੇ ਹੈਗੇ ਆ, ਜਾਂ ਕੱਲ੍ਹ ਆਪਾਂ ਗੱਲ ਕਰ ਲਈਏ ਨਗਰ ਕੀਰਤਨ ਸੀਗਾ, ਤਾਂ ਉਸ ਵੇਲੇ ਵੀ ਕਾਫੀ ਜ਼ਿਆਦਾ ਵੱਡੇ ਪੱਧਰ ਤੇ ਸੰਗਤ ਸੀਗੀ, ਤਾਂ ਉੱਥੇ ਸੰਗਤ ਗੁਰੂ ਘਰ ਵਿਖੇ ਵੀ ਨਤਮਸਤਕ ਹੋ ਰਹੀ ਆ, ਤਾਂ ਕਿਵੇਂ ਵੇਖਦੇ ਹੋ? ਕਿਉਂਕਿ ਸੰਗਤ ਦੇ ਵਿੱਚ ਸ਼ਰਧਾ ਬੜੀ ਦਿਖਾਈ ਦੇ ਰਹੀ ਆ, ਉਤਸ਼ਾਹ ਬੜਾ।
ਇਹ ਜੀ ਮਹਾਰਾਜ ਜੀ ਪਹਿਲੀ ਤਰੀਕ ਤੋਂ ਲੈ ਕੇ ਤੇ ਹੁਣ ਤੱਕ ਬਹੁਤ ਸੰਗਤ ਤੇ ਨਗਰ ਕੀਰਤਨ ਜਿਹੜੇ ਵੱਖੋ ਵੱਖ ਪਿੰਡਾਂ ਤੋਂ ਸੰਗਤਾਂ ਲੈ ਕੇ ਆ ਰਹੀਆਂ ਨੇ। ਪਹਿਲੀ ਤਰੀਕ ਤੋਂ ਲੈ ਕੇ ਹੁਣ ਤੱਕ ਇਸ ਤਰ੍ਹਾਂ ਹੀ ਜਿਹੜਾ ਇਹ ਬਹੁਤ ਭੀੜ ਚੱਲਦੀ, ਬਹੁਤ ਉਤਸ਼ਾਹ ਸੰਗਤਾਂ ਦੇ ਵਿੱਚ, ਦਰਸ਼ਨ ਕਰਨ ਵਾਸਤੇ ਦੂਰੋਂ ਦਰਾਡਿਆਂ ਤੋਂ ਸੰਗਤਾਂ ਆ ਰਹੀਆਂ। ਉਹਨਾਂ ਵਾਸਤੇ ਕਰਕੇ ਸ਼ਤਾਬਦੀ ਦੇ ਸੰਬੰਧ ਵਿੱਚ, ਕਿਉਂਕਿ ਮਸ਼ਹੂਰ ਹੋ ਗਈ ਹੈ ਮਹਾਰਾਜ ਦੀ ਸ਼ਤਾਬਦੀ ਸਾਢੇ ਚਾਰ ਸੌ ਸਾਲ ਆਈ ਚਿਰ ਬਾਅਦ, ਉਹਦਾ ਕਰਕੇ ਦਰਸ਼ਨ ਕਰਨ ਵਾਸਤੇ ਦੂਰ ਦਰਾਡੇ ਤੋਂ ਸੰਗਤਾਂ ਬਹੁਤ ਚਿਰ ਤੋਂ ਆ ਰਹੀਆਂ। ਪਹਿਲੀ ਤਰੀਕ ਤੋਂ ਚਾਲੂ ਕੀਤੀਆਂ ਨੇ।
ਤਾਂ ਇਹ ਜੋ ਗੁਰੂ ਘਰ ਆ ਗੁਰਦੁਆਰਾ ਖੂਹ ਸਾਹਿਬ, ਤਾਂ ਇਹਦਾ ਨਾਮ ਖੂਹ ਸਾਹਿਬ ਗੁਰਦੁਆਰਾ ਕਿਵੇਂ ਪਿਆ ਜੀ? ਇਹ
ਇਹ ਇੱਥੇ ਖੂਹ ਤੇ ਸੰਗਤਾਂ ਨੂੰ ਉਸ ਟਾਈਮ ਤੇ ਜਲ ਨਾਲ ਛਕਾਉਂਦੇ ਹੁੰਦੇ ਸੀ ਨਾ, ਨਾਲੇ ਜਲ ਛਕਾਉਣਾ, ਨਾਲੇ ਘੁੰਗਣੀਆਂ ਦਾ ਪ੍ਰਸ਼ਾਦ ਜਿਹੜਾ ਉਹ ਦਿੰਦੇ ਹੁੰਦੇ ਸੀ, ਤੇ ਗੁਰਦੁਆਰਾ ਖੂਹ ਸਾਹਿਬ ਦੇ ਨਾਂ ਤੇ ਇਤਿਹਾਸ ਗੁਰਦੁਆਰਾ ਖੂਹ ਸਾਹਿਬ ਹੋ ਗਿਆ। ਹਾਂਜੀ,
ਮਤਲਬ ਇੱਥੇ ਪਹਿਲਾਂ ਖੂਹ ਹੁੰਦਾ ਸੀਗਾ ਤੇ ਖੂਹ ਦੇ ਉੱਤੇ ਹੀ ਖੂਹ ਸਾਹਿਬ।
ਇਹ ਪੁਰਾਤਨ ਖੂਹ ਆ ਜੀ, Guru Amardas Ji ਦੇ ਟਾਈਮ ਦਾ ਖੂਹ ਆ।
ਤਾਂ ਇਹ ਕਿੰਨਾ ਕੁ ਜਿਹੜੀ ਡੂੰਘਾਈ ਦੀ ਗੱਲ ਕਰ ਲਈਏ, ਕਿੰਨੀ ਕੁ ਡੂੰਘਾਈ ਹੈਗੀ ਆ ਇਸ ਖੂਹ?
ਇਹਦੀ ਡੂੰਘਾਈ ਜੀ ਅੱਸੀ ਕੁ ਫੁੱਟ ਹੈਗੀ ਆ ਜੀ। ਹਾਂਜੀ, ਅੱਸੀ ਫੁੱਟ ਹੈਗੀ ਆ।
ਤਾਂ ਹੁਣ ਵੀ ਇਸ ਦੇ ਵਿੱਚ ਪਾਣੀ ਜਾਂ ਜਲ ਜੋ ਆਉਂਦਾ
ਨਹੀਂ ਜੀ, ਹੁਣ ਇਸ ਟਾਈਮ ਤੇ ਜਲ ਨਹੀਂ, ਜਦੋਂ ਕਿਤੇ ਬਾਰਿਸ਼ ਜ਼ਿਆਦਾ ਹੋ ਜੇ ਨਾ ਉਦੋਂ ਥੋੜਾ ਬਹੁਤਾ ਵਿੱਚ ਦੀਦਾ ਵਾ, ਉਹ ਤਰ੍ਹਾਂ ਨਹੀਂ ਗਾ, ਉਹ ਖਤਮ ਹੋ ਗਿਆ। ਹਾਂਜੀ।
ਤਾਂ ਕਿੰਨੇ ਕੁ ਸਾਲ ਪਹਿਲਾਂ ਜੋ ਇਸ ਦੇ ਵਿੱਚ ਜਲ ਹੁੰਦਾ ਸੀਗਾ, ਜੋ ਸੰਗਤ ਆ ਕੇ, ਜੋ
ਅੱਜ ਤੋਂ ਦਸ ਕੁ ਸਾਲ ਪਹਿਲਾਂ ਇਹਦੇ ਵਿੱਚ ਜਲ ਹੈਗਾ ਏ। ਉਦੋਂ ਮੋਟਰ ਅਸੀਂ ਲਾਈ ਸੀ ਤੇ ਮੋਟਰ ਦੇ ਨਾਲ ਜਲ ਜਿਹੜਾ ਬਾਹਰ ਅਸੀਂ ਵਰਤਣ ਵਾਸਤੇ ਉਹ ਚਲਾਉਂਦੇ ਸੀ।
ਹੁਣ ਸਤਰ ਕਾਫੀ ਘਟ ਗਿਆ
ਹਾਂਜੀ ਬਾਜੀ, ਘਟ ਗਿਆ। ਹੁਣ ਪਾਣੀ ਦਾ ਪੱਧਰ ਨੀਚੇ ਜਾਣ ਦਾ ਕਰਕੇ ਹੁਣ ਪਾਣੀ ਦਾ ਲੈਵਲ ਥੱਲੇ ਚਲ ਗਿਆ।
ਜੀ।
ਹਾਂਜੀ।
ਤਾਂ ਸੰਗਤ ਵੱਧ ਚੜ੍ਹ ਕੇ ਗੁਰੂ ਘਰ ਵਿਖੇ ਪਹੁੰਚ ਰਹੀ ਹੈ।
ਹਾਂਜੀ, ਬਹੁਤ ਸੰਗਤ ਆ ਰਹੀ ਹੈ, ਮੋਹਰ ਮਹਾਰਾਜ ਦੀ ਕਿਰਪਾ ਵਾ, ਬਹੁਤ ਸੰਗਤ ਆ ਰਹੀ ਹੈ।
ਜੀ।
ਹਾਂਜੀ।
ਤਾਂ ਬਿਲਕੁਲ ਜੀ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਗੁਰਦੁਆਰਾ ਖੂਹ ਸਾਹਿਬ ਜੀ ਦੀਆਂ, ਤਾਂ ਜਿੱਥੇ ਕਿ ਸੰਗਤ ਵੱਧ ਚੜ੍ਹ ਕੇ ਜੋ ਗੁਰੂ ਘਰ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਆ ਰਹੀਆਂ ਨੇ, ਗੁਰਦੁਆਰਾ ਚੁਬਾਰਾ ਸਾਹਿਬ ਵਿਖੇ ਆ ਰਹੀਆਂ ਨੇ, ਤਾਂ ਉੱਥੇ ਗੁਰਦੁਆਰਾ ਖੂਹ ਸਾਹਿਬ ਵਿਖੇ ਵੀ ਬੜੇ ਵੱਡੇ ਪੱਧਰ ਦੇ ਉੱਤੇ ਸੰਗਤ ਜੋ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚ ਰਹੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਗੋਇੰਦਵਾਲ ਸਾਹਿਬ।